ਇੱਕ ਯੂਨੀਅਨ ਦੇ ਵਿੱਚ ਜਾ ਕੇ ਸੈਮੀਨਾਰ ਲਾਇਆ, ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਤੁਸੀਂ ਕਿਸ ਤਰ੍ਹਾਂ ਈ ਰਿਕਸ਼ਾ ਚਲਾਉਣਾ, ਉਹਦੀਆਂ ਕੀ ਕੀ ਸ਼ਰਤਾਂ ਹੈਗੀਆਂ। ਜਿਵੇਂ ਆਰਟੀਏ ਦਫ਼ਤਰ ਸਾਹਿਬ ਵੱਲੋਂ ਇਹਦੇ ਪਰਮਿਟ ਜਾਰੀ ਹੁੰਦਾ, ਪਰਮਿਟ ਉਹ ਬਿਲਕੁਲ ਫ੍ਰੀ ਹੈ, ਕੋਈ ਪੈਸਾ ਨਹੀਂ ਲੱਗਦਾ ਉਹਦੇ ਤੇ। ਪਰਮਿਟ ਦੇ ਵਿੱਚ ਉਹ ਹਦਾਇਤਾਂ ਇਹ ਆ ਵੀ ਉਹ ਸ਼ਹਿਰ ਤੋਂ ਬਾਹਰ ਨਹੀਂ ਜਾ ਸਕਦੇ, ਜਿਹੜੀ ਸ਼ਹਿਰ ਦੀ ਸਿਟੀ ਦੀ ਹਦੂਦ ਆ ਉਹ ਤੋਂ ਬਾਹਰ ਸਵਾਰੀ ਨਹੀਂ ਚੱਕ ਸਕਦੇ, ਅੰਦਰ ਅੰਦਰ ਇਹ ਆਪਦੀ ਸਵਾਰੀ ਚੱਕ ਸਕਦੇ ਆ। ਇਹਨਾਂ ਕੋਲੇ ਕਿਸੇ ਕੋਲੇ ਪਰਮਿਟ ਨਹੀਂ ਹੈ ਔਰ ਐਕਸੀਡੈਂਟ ਬਹੁਤ ਕਰਦੇ ਆ। ਇਸ ਕਰਕੇ ਸਮਝਾਉਣ ਦੇ ਬਾਵਜੂਦ ਜਦੋਂ ਇਹ ਟ੍ਰੈਫਿਕ ਨਿਯਮਾਂ ਦੀ ਨਹੀਂ ਪਾਲਣਾ ਕੀਤੀ, ਅਸੀਂ ਵੱਖ-ਵੱਖ ਜਗ੍ਹਾ ਤੇ ਅੱਜ ਇਹਨਾਂ ਨੂੰ ਇਕੱਠੇ ਕਰਕੇ ਸੰਗਲ ਲਾ ਤੇ ਇਹਨੂੰ ਬੰਦ ਕਰਤਾ ਜੀ। ਤੇ ਇਹਨੂੰ ਕਿਹਾ ਵੀ ਡਾਕੂਮੈਂਟ ਆਪਦੇ ਪੂਰੇ ਵਿਖਾਓ ਸਾਨੂੰ, ਤੇ ਜਿਹੜਾ ਡਾਕੂਮੈਂਟ ਪੂਰੇ ਵਿਖਾਊਗਾ, ਲਾਇਸੈਂਸ ਉਹਨਾਂ ਕੋਲੇ, ਆਰਸੀ ਹੈਗੀ ਹੈ, ਪਲੇਟਾਂ ਲੱਗੀਆਂ ਹੋਈਆਂ, ਉਹ ਅਸੀਂ ਨਾਲ ਦੀ ਨਾਲ ਰਿਲੀਜ਼ ਕਰੀ ਜਾਵਾਂਗੇ।
ਜਿਹੜਾ ਹੁਣ ਮੌਜੂਦਾ ਵਿਭਾਗ ਹੈ, ਉਹਨਾਂ ਨੂੰ ਛੱਡ ਦੋਗੇ ਜਾਂ ਬਾਕੀ ਸਾਰੇ ਹੀ ਜਿਹੜੇ ਬਲਾਕ?
ਨਹੀਂ, ਬਿਲਕੁਲ ਇੱਕ ਵਾਰੀ ਤਾਂ ਅਸੀਂ ਉਹਨਾਂ ਨੂੰ ਛੱਡਾਂਗੇ ਜਿਨ੍ਹਾਂ ਨੇ ਡਾਕੂਮੈਂਟ ਸਾਨੂੰ ਪੂਰੇ ਕਰਕੇ ਦਿੱਤੇ। ਬਾਕੀਆਂ ਦਾ ਦੇਖਾਂਗੇ, ਅਸੀਂ ਆਪਣੇ ਸੀਨੀਅਰ ਅਫਸਰਾਂ ਨਾਲ ਹੁਕਮ ਲਵਾਂਗੇ ਉਹਨਾਂ ਤੋਂ, ਜਿਵੇਂ ਵੀ ਉਹ ਹੁਕਮ ਕਰਨਗੇ ਸਾਨੂੰ, ਅਸੀਂ ਉਹਦੇ ਮੁਤਾਬਕ ਅੱਗੇ ਚੱਲਾਂਗੇ।
ਜਿਹੜੇ ਹੋਰ ਹੈਗੇ, ਉਹਨਾਂ ਨੂੰ ਕੀ ਅਪੀਲ ਕਰਦੇ?
ਉਹਨਾਂ ਨੂੰ ਇਹ ਅਪੀਲ ਸਾਡੀ ਇਹੀ ਹੈ ਜੀ ਤੁਹਾਡੇ ਮਾਧਿਅਮ ਰਾਹੀਂ ਵੀ ਜਿੰਨੇ ਵੀ ਈ ਰਿਕਸ਼ਾ ਚਾਲਕ ਹੈਗੇ ਆ, ਉਹਨਾਂ ਨੇ ਸਵਾਰੀ ਜਦੋਂ ਲੈਣੀ ਹੈ ਬਿਲਕੁਲ ਸੜਕ ਤੋਂ ਰੋਡ ਛੱਡ ਕੇ ਸਵਾਰੀ ਨੂੰ ਬਿਠਾਉਣ, ਔਰ ਜਦੋਂ ਉਤਾਰਨਾ ਹੈ ਉਹ ਵੀ ਰੋਡ ਛੱਡ ਕੇ। ਜਿਵੇਂ ਹੁਣ ਹਸਪੀਟਲ ਹੋ ਗਿਆ, ਮੈ- ਸਿਵਲ ਹਸਪਤਾਲ ਹੈ, ਮੈਡੀਕਲ ਹੈ, ਕਾਲਜ ਹੈ, ਬੱਸ ਸਟੈਂਡ ਹੈ, ਬਾਜ਼ਾਰ ਦੇ ਵਿੱਚ ਹੈ, ਇਹ ਵੱਖ-ਵੱਖ ਜਗ੍ਹਾ ਤੇ ਇਹ ਪੰਦਰਾਂ ਪੰਦਰਾਂ ਵੀਹ ਵੀਹ ਲਾਈਨਾਂ ਲਾ ਕੇ ਖੜੇ ਆ। ਇਹਨਾਂ ਨੂੰ ਇਹ ਸਮਝਾਇਆ ਵੀ ਤੁਸੀਂ ਇੱਥੇ ਜਗ੍ਹਾ ਮੈਂ ਇਹਨਾਂ ਨੂੰ ਪਾਰਕਿੰਗ ਵਾਸਤੇ ਮੈਡੀਕਲ ਵੀ ਦਵਾਈ ਹੈ, ਸਿਵਲ ਹਸਪਤਾਲ ਦਵਾਈ ਹੈ, ਬੱਸ ਸਟੈਂਡ ਵੀ ਦਵਾਈ ਹੈ, ਵੀ ਤੁਸੀਂ ਪਾਰਕਿੰਗ ਆਪਦੀ ਪਾਰਕਿੰਗ 'ਚ ਪਾਰਕ ਕਰਕੇ ਰੱਖੋ, ਇੱਕ ਵਹੀਕਲ ਲਾਓ ਜਾਂ ਦੋ ਲਾ ਲਓ ਵੱਧ ਤੋਂ ਵੱਧ। ਜਿਵੇਂ ਜਿਵੇਂ ਸਵਾਰੀ ਜਾਈ ਜਾਂਦੀ ਹੈ ਉਵੇਂ ਇੱਕ ਦੋ ਉਹਦੇ ਪਿੱਛੇ ਲਾਈਨ ਬਣਾ ਕੇ ਲਾਈ ਚੱਲੋ ਤੇ ਲਈ ਚੱਲੋ। ਇਹ ਜਦੋਂ ਦਸ ਦਸ ਬਣਾਉਂਦੇ ਆ, ਉਹ ਟ੍ਰੈਫਿਕ ਜਾਮ ਹੁੰਦਾ, ਫਿਰ ਇਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਹੈ। ਇਸ ਕਰਕੇ ਸਾਨੂੰ ਇਹ ਅੱਜ ਸਟੈਪ ਚੱਕਣਾ ਪਿਆ।